ਨਮਸਕਾਰ। ਛੱਬੀ ਜਨਵਰੀ ਨੂੰ ਜਿੱਥੇ ਪੂਰਾ ਭਾਰਤ ਗਣਤੰਤਰ ਦਿਵਸ ਮਨਾ ਰਿਹਾ ਸੀ, ਉਸੇ ਦਿਨ ਅੰਮ੍ਰਿਤਸਰ ਦੇ ਵਿੱਚ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨਾਲ ਤੋੜ ਭੰਨ ਕਰਕੇ ਬਹੁਤ ਮਾੜਾ ਕਾਰਾ ਕੀਤਾ ਗਿਆ। ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ। ਪੇਸ਼ ਹੈ ਇਸ ਦੀ ਇੱਕ ਰਿਪੋਰਟ ਲੁਧਿਆਣਾ ਤੋਂ ਪ੍ਰਦੀਪ ਸ਼ਰਮਾ, Nawan Zamana TV ਵਾਸਤੇ। ਪੰਜਾਬ ਬੰਦ ਦਾ ਅਸਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਬੱਸਾਂ, ਸਕੂਲ ਦੀਆਂ ਵੈਨਾਂ ਵੀ, ਈਵਨ ਫੌਜ ਦੀਆਂ ਗੱਡੀਆਂ ਵੀ ਵਾਪਸ ਡਾਈਵਰਟ ਕੀਤੀਆਂ ਜਾ ਰਹੀਆਂ ਨੇ। ਔਰ ਇਸ ਜਗ੍ਹਾ ਤੇ ਜੇ ਮੈਂ ਕਹਾਂ ਪੂਰਨ ਰੂਪ 'ਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਜੀ। ਔਰ ਰਸਤਾ ਹੁਣ ਥੋੜੀ ਦੇਰ ਵਾਸਤੇ ਖੁਲਾਇਆ ਗਿਆ ਹੈ। ਸਕੂਲ ਦੇ ਬੱਚੇ ਖਾਸ ਤੌਰ ਤੇ ਬਹੁਤ ਪਰੇਸ਼ਾਨ ਹੋ ਰਹੇ ਨੇ।
ਜੋ ਹਮਸੇ ਟਕਰਾਏਗਾ ਹੋ ਜਾਏਗਾ, ਜੋ ਹਮਸੇ ਟਕਰਾਏਗਾ ਹੋ ਜਾਏਗਾ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੇਰਾ ਨਾਮ ਕੁਲਵਿੰਦਰ ਕੌਰ ਆ।
ਜੀ।
ਮੈਂ ਸਲੇਮ ਟਾਬਰੀ ਪੀਰੂ ਵਰਗਾ ਮਹੱਲੇ ਦੀ ਰਹਿਣ ਵਾਲੀ ਆ।
ਜੀ।
ਸਾਡੇ ਜੋ ਪਿਤਾ ਜੀ ਨੇ ਹੋਇਆ ਨਾ ਮਾੜਾ ਹੋਇਆ, ਸਾਨੂੰ ਇਹਦਾ ਨਾ ਹੱਕ ਜ਼ਰੂਰ ਮਿਲਣਾ ਚਾਹੀਦਾ ਆ।
ਹਾਂਜੀ, ਤੁਹਾਡੀ ਸਰਕਾਰ ਤੋਂ ਕੀ ਮੰਗ ਹੈ?
ਸਾਡੀ ਸਰਕਾਰ ਤੋਂ ਇਹੀ ਮੰਗ ਆ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਜਿਹੜਾ ਹੈ ਨਾ
ਉਹਦੇ ਹੱਥ ਵੱਢ ਦਿੱਤੇ ਜਾਣ, ਜਿਹਨੇ ਥੋੜੀਆਂ ਮਾਰੀਆਂ ਉਹਦੇ ਹੱਥ ਵੱਢ ਦਿੱਤੇ ਜਾਣ,
ਉਹਨੂੰ ਸਜ਼ਾ ਦਿੱਤੀ ਜਾਵੇ ਜ਼ਿਆਦਾ।
ਇਹ ਵੀ ਪਤਾ ਕੀਤਾ ਜਾਵੇ ਕਿ ਕਿਹਨੇ ਇਹ ਕੰਮ ਕਰਵਾਇਆ, ਕਿੰਨੇ ਪੈਸਿਆਂ 'ਚ ਕਰਵਾਇਆ, ਇਹ ਵੀ ਉਹਨਾਂ ਦਾ ਹੋਵੇ, ਸਾਰਾ ਸਾਡੇ ਸਾਹਮਣੇ ਆਵੇ ਸੱਚ।
ਹਾਂ,
ਇੱਕੀ ਇੱਕੀ ਬਾਈ ਬਾਈ ਸਾਲ ਦੇ ਮੁੰਡਿਆਂ ਨੂੰ ਇਹ ਭੇਜਦੇ ਆ ਇਹ ਕੰਮ ਕਰਨੇ ਨੂੰ।
ਇਹ ਤਾਂ ਗਲਤ ਹੋ ਰਿਹਾ ਹੈ।
ਇਹ ਗਲਤ ਆ। ਜਿਹਨੇ ਪੜਾਇਆ ਲਿਖਾਇਆ, ਜਿਹਨੇ ਕੌਮ ਨੂੰ ਸੁੱਤੀ ਨੂੰ ਜਗਾਇਆ, ਉਹਦੇ ਨਾਲ ਤਾਂ ਹੋਣੀ ਨਹੀਂ ਚਾਹੀਦੀ।
ਏਦਾਂ ਹੀ।
ਅਸੀਂ ਇੱਥੇ ਬੈਠੇ ਆ, ਸੁੱਤੇ ਨਹੀਂ ਹੈਗੇ। ਜਗਾਇਆ ਸਾਨੂੰ ਬਾਬਾ ਸਾਹਿਬ ਨੇ। ਹੁਣ ਇੱਥੇ ਹੀ ਖ- ਅਸੀਂ ਵੀ ਇੱਥੇ ਸੜਕਾਂ ਤੇ ਖੜਾਂਗੇ, ਰੋਡ ਬੰਦ ਕਰਾਂਗੇ, ਬੰਦ ਕਰਾਂਗੇ ਸਾਰਾ ਕੁਝ।
ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਜੈ ਭੀਮ, ਜੈ ਭੀਮ। ਬਾਬਾ ਜੀ ਤੁਹਾਡੀ ਸੋਚ ਤੇ, ਬਾਬਾ ਜੀ ਤੁਹਾਡੀ ਸੋਚ ਤੇ। ਜੈ ਗੁਰਦੇਵ, ਜੈ ਗੁਰਦੇਵ।
ਅੱਜ ਲੁਧਿਆਣੇ ਦੇ ਇਸ ਪ੍ਰਸਿੱਧ ਚੌਂਕ ਡਾਕਟਰ ਅੰਬੇਡਕਰ ਚੌਂਕ ਜਲੰਧਰ ਬਾਈਪਾਸ ਵਿਖੇ ਸਮਾਜ ਸਾਰਾ ਇਕੱਠਾ ਹੋਇਆ। ਛੱਬੀ ਤਰੀਕ ਨੂੰ ਜੋ ਮੰਦਭਾਗੀ ਘਟਨਾ ਘਟੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੇ ਨਾਲ ਤੋੜਫੋੜ ਕੀਤੀ ਗਈ, ਭੰਨਤੋੜ ਕੀਤੀ ਗਈ, ਔਰ ਜਿੱਥੇ ਇੱਕ ਪਾਸੇ ਪੂਰਾ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸੀਗਾ, ਲੋਕ ਖੁਸ਼ ਸੀਗੇ ਕਿਉਂਕਿ ਉਸ ਦਿਨ ਭਾਰਤ ਦੇਸ਼ ਦੇ ਅੰਦਰ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ, ਔਰ ਅਸੀਂ ਵੀ ਇਸ ਚੌਂਕ ਦੇ ਵਿੱਚ ਵਿਸ਼ਾਲ ਲੰਗਰ ਲਾਏ। ਲੇਕਿਨ ਉਸੇ ਦਿਨ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਟੈਚੂ ਦੇ ਉੱਤੇ ਹਮਲਾ ਕਰ ਦੇਣਾ, ਤਾਂ ਉਹਦੇ ਰੋਸ ਵਜੋਂ ਪੂਰਾ ਜਿਹੜਾ ਹੈਗਾ ਅੱਜ ਲੁਧਿਆਣਾ ਬੰਦ ਸੀਗਾ ਔਰ ਲੱਖਾਂ ਲੋਕ ਸੜਕਾਂ ਤੇ ਜਿਹੜੇ ਬਾਬਾ ਸਾਹਿਬ ਦੇ ਪੈਰੋਕਾਰ ਆ ਸੜਕਾਂ ਤੇ ਆਏ। ਔਰ ਖੁਸ਼ੀ ਦੀ ਗੱਲ ਇਹ ਵੀ ਆ ਕਿ ਅੱਜ ਦੇ ਬੰਦ ਨੂੰ ਸਮਰਥਨ ਸਾਰੇ ਸ਼ਹਿਰ ਨੇ ਦਿੱਤਾ, ਦੁਕਾਨਦਾਰਾਂ ਨੇ ਦਿੱਤਾ, ਉਹਨਾਂ ਦਾ ਧੰਨਵਾਦ। ਔਰ ਅਸੀਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਦੇ ਪਿੱਛੇ ਮੈਂ ਸਮਝਦਾ ਕੋਈ ਨਾ ਕੋਈ ਏਜੰਸੀਆਂ ਦਾ ਹੱਥ ਆ, ਅੱਜ ਮੁੜ ਕੇ ਅਜਿਹੀ ਘਿਨਾਉਣੀ ਹਰਕਤ ਨਾ ਕਰ ਸਕਣ, ਉਹ ਸਖਤ ਤੋਂ ਸਖਤ ਪਰਚਾ ਦਰਜ ਕਰਕੇ ਲੰਬੇ ਸਮੇਂ ਲਈ ਅਜਿਹੇ ਵਿਅਕਤੀ ਨੂੰ ਜੇਲ੍ਹ ਦੇ ਅੰਦਰ ਸਿੱਟ ਦੇਣਾ ਚਾਹੀਦਾ, ਕਿਉਂਕਿ ਅਜਿਹੇ ਲੋਕਾਂ ਦਾ ਬਾਹਰ ਰਹਿਣਾ, ਆਪਸੀ ਭਾਈਚਾਰਾ, ਸੰਪਰਦਾਇਕ ਜਿਹੜੀ ਸਦਭਾਵਨਾ ਸਾਡੀ ਆ, ਉਹ ਭੰਗ ਹੋਣ ਦਾ ਖਤਰਾ, ਸ਼ਾਂਤੀ ਭੰਗ ਹੋਣ ਦਾ ਖਤਰਾ। ਅਸੀਂ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬੜਾ ਲੰਬਾ ਸਮਾਂ ਸੰਤਾਪ ਭੋਗਿਆ, ਇੱਥੇ ਬੜੇ ਰਾਈਟ ਝੱਲੇ ਆ, ਲੇਕਿਨ ਹੁਣ ਸਾਡੇ ਨੌਜਵਾਨ ਜਿਹੜੇ ਆ ਅੱਗੇ ਵਧ ਰਹੇ ਆ ਔਰ ਵਿਦੇਸ਼ਾਂ ਦੇ ਵਿੱਚ ਝੰਡੇ ਗੱਡ ਰਹੇ ਆ, ਕੋਈ ਕਾਰੋਬਾਰ 'ਚ ਅੱਗੇ ਵਧ ਰਹੇ, ਵੱਡੇ ਵੱਡੇ ਅਫਸਰ ਬਣ ਰਹੇ ਆ।
ਜੀ।
ਸੋ ਰਲ ਮਿਲ ਕੇ ਅਸੀਂ ਇੱਥੇ ਰਹਿੰਦੇ ਆ। ਇਹ ਜਿਹੜਾ ਬਾਬਾ ਸਾਹਿਬ ਦਾ ਲਿਖਿਆ ਹੋਇਆ ਜਿਹੜਾ ਸਾਡਾ ਸੰਵਿਧਾਨ ਆ, ਉਹ ਉਹ ਸਾਰੇ ਦੇਸ਼ ਦੇ ਲੋਕ ਉਹਨੂੰ ਸਤਿਕਾਰ ਕਰਦੇ ਆ, ਲੇਕਿਨ ਜੇ ਕੋਈ ਏਜੰਸੀ ਜਾਂ ਕੋਈ ਅਜਿਹੇ ਵਿਅਕਤੀ ਉਸ ਨੂੰ ਕਿਸੇ ਵੀ ਪ੍ਰਕਾਰ ਦੀ ਭਵਿੱਖ 'ਚ ਠੇਸ ਪਹੁੰਚਾਉਣ ਦੀ ਜਾਂ ਭੰਨ ਤੋੜ ਕਰਨ ਦੀ ਜਾਂ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀ, ਸਰਕਾਰਾਂ ਵੀ ਸੁਣ ਲੈਣ, ਜੇ ਕਿਸੇ ਨੇ ਕੋਸ਼ਿਸ਼ ਕੀਤੀ ਤੇ ਇਹ ਕਰੋੜਾਂ ਦੀ ਤਾਦਾਦ ਵਿੱਚ ਰਹਿੰਦਾ ਭਾਰਤ ਦੇ ਵਿੱਚ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲਾ ਉਹਨਾਂ ਦਾ ਸਮਾਜ ਇਸੇ ਤਰ੍ਹਾਂ ਸੜਕਾਂ ਤੇ ਨਿਕਲ ਕੇ ਜਾਮ ਲਗਾਏਗਾ। ਔਰ ਅੱਜ ਦੇ ਇਸ ਧਰਨੇ ਤੋਂ ਬਾਅਦ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਮਤ ਸਮਝਣਾ ਕਿ ਚਲੋ ਜਾਮ ਲਾ ਲਿਆ, ਜਾਮ ਖੁੱਲ ਗਿਆ, ਠੀਕ ਹੋ ਗਿਆ। ਜੇ ਸਖਤ ਤੋਂ ਸਖਤ ਐਕਸ਼ਨ ਨਾ ਲਿਆ ਤੇ ਅਸੀਂ ਦੁਬਾਰਾ ਫਿਰ ਕੋਈ ਠੋਸ ਰਣਨੀਤੀ ਬਣਾ ਕੇ ਫਿਰ ਸੜਕਾਂ ਤੇ ਆਵਾਂਗੇ। Thank you. ਜੈ ਭੀਮ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਆਵਾਜ਼।
ਜੈ ਭੀਮ, ਜੈ ਭਾਰਤ। ਅਸੀਂ ਭੀਮ ਆਰਮੀ ਲੁਧਿਆਣਾ ਪੰਜਾਬ ਤੋਂ ਅੱਜ ਬ- ਬੰਦ ਦਾ ਪੂਰਾ ਸਮਰਥਨ ਕਰ ਰਹੇ ਹਾਂ ਔਰ ਇਸ ਸਮਰਥਨ ਨੂੰ ਪੂਰਾ ਸ- ਵੀ ਸ- ਸਮਰਥਨ ਮਿਲਿਆ ਹੈ। ਰਾਜਨੀਤਿਕ ਪਾਰਟੀਆਂ, ਜੋ ਸਰਕਾਰ ਦੀਆਂ ਏਜੰਸੀਆਂ ਸਾਨੂੰ ਚੈੱਕ ਕਰਦੀਆਂ ਕਿ ਇਹਨਾਂ ਦੀ ਅਸੀਂ ਤਾਕਤ ਦੇਖੀਏ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੀ ਤਾਕਤ ਬਹੁਤ ਹੈ। ਅਜੇ ਸਿਰਫ ਇੱਕ ਬੰਦ ਕੀਤਾ ਹੈ, ਅਸੀਂ ਪੂਰਾ ਦੇਸ਼ ਵੀ ਬੰਦ ਕਰਨਾ ਜਾਣਦੇ ਹਾਂ। ਬਾਬਾ ਸਾਹਿਬ ਜੀ ਦੀ ਮੂਰਤੀ, ਸੰਵਿਧਾਨ ਜਾਂ ਕਿਸੇ ਵੀ ਚੀਜ਼ ਨੂੰ ਛੇੜ ਕੀ ਛੇੜਖਾਨੀ ਕਰਨਾ ਬਹੁਤ ਵੱਡਾ ਗੁਨਾਹ ਆ। ਅਸੀਂ ਬਾਬਾ ਸਾਹਿਬ ਦੀ ਹਰ ਇੱਕ ਚੀਜ਼ ਲਈ ਆਪਣੀ ਜਾਨ ਤੱਕ ਵੀ ਦੇ ਸਕਦੇ ਹਾਂ। ਅੱਜ ਜੋ ਵੀ ਜਿਸ ਬੰਦੇ ਨੂੰ ਵੀ ਉਹ ਟਾ- ਨੇ ਇਹ ਕੰਮ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਔਰ ਉਹ 'ਤੇ ਐਨਐਸਏ ਲਾ ਕੇ ਲੰਬੀ ਸਮੇਂ ਲਈ ਉਹਨੂੰ ਜੇਲ੍ਹ ਵਿੱਚ ਸੁੱਟਣਾ ਚਾਹੀਦਾ ਹੈ। ਮੈਂ ਸਾਰੇ ਹੀ ਆਪਣੇ ਲੁਧਿਆਣਾ ਵਾਸੀਆਂ ਨੂੰ ਔਰ ਦੁਕਾਨਦਾਰਾਂ ਨੂੰ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ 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 ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਜੈ ਭੀਮ, ਜੈ ਭਾਰਤ।
ਭੀਮ ਆਰਮੀ ਆਈ ਜਿੰਦਾਬਾਦ, ਭੀਮ ਆਰਮੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੈ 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 ਭੀਮ, ਜੈ ਭੀਮ, ਜੈ ਭੀਮ।
ਭੀਮ ਆਰਮੀ ਭਾਰਤ ਏਕਤਾ ਮਿਸ਼ਨ ਸੋਮਨਾਥ ਲੁਧਿਆਣਾ ਤੋਂ ਸਾਡੀ ਪੂਰੀ ਟੀਮ, ਜੋ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ ਵਿੱਚ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਸੀ, ਉਸ ਦੀ ਬੇਅਦਬੀ ਹੋਣ ਕਾਰਨ ਅੱਜ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਨੇ ਬੰਦ ਦਾ ਐਲਾਨ ਕੀਤਾ ਸੀ ਔਰ ਬੰਦ ਪੂਰੀ ਤਰ੍ਹਾਂ ਸਮਰਥਨ ਦੇ ਵਿੱਚ ਰਿਹਾ। ਸੋ ਸਾਰੀਆਂ ਹੀ ਜਥੇਬੰਦੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਲੁਧਿਆਣਾ ਸਾਰੀਆਂ ਹੀ ਜਥੇਬੰਦੀਆਂ ਦੇ ਨਾਲ ਖੜੀ ਆ। ਜੈ ਭੀਮ, ਜੈ ਭਾਰਤ।